56ਵੇਂ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦਾ ਅੱਜ ਤੀਜਾ ਦਿਨ ਹੈ। ਤੀਜੇ ਦਿਨ ਲਗਾਤਾਰ ਜਿੱਥੇ ਧਾਰਮਿਕ ਸਮਾਗਮ ਚੱਲ ਰਹੇ ਨੇ ਤੇ ਅੱਜ ਟਿੱਲਾ ਬਾਬਾ ਫਰੀਦ ਵਿਖੇ ਅਖੰਡ ਪਾਠ ਦੇ ਜਿਹੜੇ ਭੋਗ ਉਪਰੰਤ ਸ਼ੁਰੂ ਹੋ ਜਾਣੇ ਨੇ। ਤਾਂ ਇਹ ਦੂਜੇ ਪਾਸੇ ਗੱਲ ਕਰੀਏ, ਫਰੀਦਕੋਟ ਸ਼ਹਿਰ ਦੇ ਵਿੱਚ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਬਲੱਡ ਕੈਂਪ ਲਾਏ ਜਾ ਰਹੇ ਨੇ। ਤੀਜਾ ਦਿਨ ਹੈ, ਤੁਹਾਨੂੰ ਦਿਖਾਉਣੇ ਤਸਵੀਰਾਂ ਦੇ ਵਿੱਚ ਇਸ ਸਮੇਂ ਫਰੀਦਕੋਟ ਦੇ ਵਿੱਚ ਜਿਹੜਾ ਬਲੱਡ ਕੈਂਪ ਚੱਲ ਰਿਹਾ ਹੈ, ਤੇ 3 ਦਿਨ ਚੱਲੇਗਾ। ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈਗਾ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚ ਰਹੇ ਨੇ, ਜਿਹੜਾ ਖੂਨਦਾਨ ਕਰ ਰਹੇ ਨੇ, ਕਿਉਂਕਿ ਹਰ ਸਾਲ ਇਹਨਾਂ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। 21 ਤਰੀਕ ਤੋਂ ਲੈ ਕੇ 23 ਤਰੀਕ ਤੱਕ ਜਿਹੜਾ ਇਹ ਬਲੱਡ ਕੈਂਪ ਚੱਲਦਾ ਹੈਗਾ। ਇਸ ਵਿੱਚ ਜਿਹੜਾ ਨੌਜਵਾਨ ਅਤੇ ਹਰ ਇੱਕ ਵਰਗ ਲਗਾਤਾਰ ਖੂਨਦਾਨ ਕਰਦਾ ਹੈ ਤੇ ਉਹ ਦੂਰੋਂ ਦੂਰੋਂ ਲਾਉਂਦੇ ਨੇ ਤੇ ਸੰਸਥਾ ਵੱਲੋਂ ਉਹਨਾਂ ਦਾ ਜਿਹੜਾ ਮਾਣ ਸਨਮਾਨ ਆ, ਉਹ ਵੀ ਦਿੱਤਾ ਜਾਂਦਾ ਹੈ। ਤਾਂ ਕਿਉਂਕਿ ਬਲੱਡ ਇੱਕ ਮਹਾਨ ਦਾਨ ਹੈ, ਲਗਾਤਾਰ ਜਿੱਥੇ ਵੱਖ-ਵੱਖ ਲੰਗਰ ਲਾਏ ਜਾਂਦੇ ਨੇ, ਤਾਂ ਸੰਸਥਾ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਿਹੜੀ ਇਹ ਸੇਵਾ ਕੀਤੀ ਜਾਵੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਤੇ ਕਾਫੀ ਲੋੜ ਹੈਗੀ ਇਸ ਸਮੇਂ ਖੂਨ ਦੀ, ਉਸ ਲਈ ਜਿਹੜੇ ਉਪਰਾਲਾ ਕੀਤਾ ਗਿਆ। ਤੇ ਇਹਦੇ ਸਹਿਯੋਗ ਦੇ ਵਿੱਚ ਆਲ ਇੰਡੀਆ ਕਿਸਾਨ ਯੂਨੀਅਨ ਵੀ ਆਈ ਹੋਈ ਹੈ। ਫਤਿਹ ਤੋਂ ਸਾਡੇ ਸਰਜੀਤ ਸਰਾਂ ਜੀ ਮੌਜੂਦ ਨੇ। ਸਰਾਂ ਜੀ, ਬਲੱਡ ਕੈਂਪ ਲੱਗਾ ਹੋਇਆ, ਕੀ ਕਹਿਣਾ ਜੀ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਹੀ ਮਾਇਨੇ 'ਚ ਤਾਂ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ, ਜਿਵੇਂ ਹੜ੍ਹ ਪ੍ਰਭਾਵਿਤ ਖੇਤਰ ਹੋਏ ਆ, ਉੱਥੇ ਹੋ ਸਕਦਾ ਪ੍ਰਮਾਤਮਾ ਨਾ ਕਰੇ ਜੇ ਕੋਈ ਬਿਮਾਰੀ ਫੈਲਦੀ ਹੈ ਤਾਂ ਉੱਥੇ ਬਲੱਡ ਦੀ ਬਹੁਤ ਲੋੜ ਪੈਣੀ ਆ। ਸੋ ਮੈਡੀਕਲਾਂ ਦੇ ਵਿੱਚ, ਸਰਕਾਰੀ ਮੈਡੀਕਲਾਂ ਦੇ ਵਿੱਚ ਬਲੱਡ ਦੀ ਬਹੁਤ ਹੀ ਜ਼ਿਆਦਾ ਕਿੱਲਤ ਆ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਕਿ ਇੰਨੇ ਕੈਂਪ ਲੱਗਦੇ ਆ ਤੇ ਬਲੱਡ ਜਾਂਦਾ ਕਿੱਧਰ ਆ? ਪਰ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਦੋ ਕੁ ਦਿਨ ਮੈਡੀਕਲ ਦੇ ਵਿੱਚ ਬਹਿ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗੂਗਾ ਵੀ ਬਲੱਡ ਕਿੱਧਰ ਜਾਂਦਾ, ਕਿੰਨੇ ਕੈਂਪ ਲੱਗਦੇ ਆ, ਕਿੰਨੇ ਕੈਂਪਾਂ ਦੇ ਵਿੱਚ ਕਿੰਨਾ ਬਲੱਡ ਲੱਗਦਾ। ਘੱਟੋ ਘੱਟ ਮੇਰੇ ਹਿਸਾਬ ਨਾਲ ਇੱਕ ਮਰੀਜ਼ ਨੂੰ ਜੇ ਆਪਾਂ ਗਿਣੀਏ ਤਾਂ ਘੱਟੋ ਘੱਟ ਕਈ ਵਾਰਾਂ ਚਾਰ ਚਾਰ, ਪੰਜ ਪੰਜ ਬੋਤਲਾਂ ਚੜ੍ਹ ਜਾਂਦੀਆਂ। ਫਿਰ ਤੁਸੀਂ ਆਪ ਸਿਆਣੇ ਹੋ, ਇੱਕ ਬੰਦੇ ਨੇ ਇੱਕ ਬੋਤਲ ਦੇਣੀ ਆ ਤੇ ਇੱਕ ਬੋਤਲ ਦੇ ਨਾਲ ਤੇ ਕਿੰਨੀਆਂ ਜਾਨਾਂ ਵੀ ਬਚਦੀਆਂ। ਸੋ ਇਸ ਲਈ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਇੱਕ ਸਭ ਤੋਂ ਵੱਡੀ ਗੱਲ ਆ, ਬਹੁਤ ਲੋਕ ਆ ਨਾ ਜਿਹੜੇ ਉੱਥੇ ਜਿਨ੍ਹਾਂ ਦੇ ਰਿਸ਼ਤੇਦਾਰ ਹੁੰਦੇ ਆ ਮੈਡੀਕਲ ਦੇ ਵਿੱਚ ਦਾਖਲ, ਜਾਂ ਜਿਨ੍ਹਾਂ ਦੇ ਭੈਣ ਭਰਾ ਹੁੰਦੇ ਆ, ਉਹ ਵੀ ਕਈ ਵਾਰ ਆ ਕੇ ਕਹਿੰਦੇ ਆ ਜੀ ਸਾਨੂੰ ਬਲੱਡ ਦੀ ਲੋੜ ਆ। ਉਹ ਖੁਦ ਬਲੱਡ ਨਹੀਂ ਦੇ ਰਹੇ ਆਪਣੇ ਰਿਸ਼ਤੇਦਾਰਾਂ ਦੀ ਖਾਤਰ, ਆਪਣੇ ਪਰਿਵਾਰ ਦੀ ਖਾਤਰ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਬਲੱਡ ਜਿਹੜਾ ਪਹਿਲਾਂ ਆਪ ਦਿਓ, ਫਿਰ ਆਪਾਂ ਕਿਸੇ ਤੋਂ ਡਿਮਾਂਡ ਕਰੀਏ, ਹਨਾ।
ਤੇ ਹੈਰੀ ਢਿੱਲੋਂ ਵੱਲੋਂ, ਆਪਣੇ ਸਾਥੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈਗਾ, ਕਿ ਲੱਗਦਾ ਆਉਣ ਵਾਲੇ ਸਮੇਂ 'ਚ ਹੋਰਾਂ ਨੌਜਵਾਨਾਂ ਨੂੰ ਵੀ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ?
ਦੇਖੋ ਜੀ, ਇੱਕ ਸਭ ਤੋਂ ਵੱਡੀ ਗੱਲ ਇਹ ਆ ਕਿ ਆਪਣੇ ਪਿਤਾ ਜੀ ਦੇ ਨਾਮ ਤੇ ਬਲੱਡ ਸੇਵਾ ਚਲਾਉਣੀ, ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਜਿਵੇਂ ਆਪਾਂ ਕਹਿ ਲਈਏ ਕਿ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਇਹਨਾਂ ਦੇ ਪਿਤਾ ਜੀ ਸੀਗੇ, ਹੈਰੀ ਉਹਨਾਂ ਦਾ ਬੇਟਾ। ਸੋ ਬੇਟੇ ਦੇ ਨਾਮ ਤੇ ਪਿਛਲੇ ਲਗਾਤਾਰ ਇੱਥੇ 5 ਸਾਲਾਂ ਤੋਂ ਬਲੱਡ ਦਾਨ ਕਰਵਾ ਰਹੇ ਆ। ਜੇ ਡੇਲੀ ਕੋਈ ਹੋਰ ਵੀ ਲੋੜਵੰਦ ਹੁੰਦੇ ਆ ਮੈਡੀਕਲ ਦੇ ਵਿੱਚ, ਉੱਥੇ ਵੀ ਮੁਹੱਈਆ ਕਰਵਾਉਂਦੇ ਆ ਬਲੱਡ। ਐਨੀ ਸੇਵਾ, ਮੈਂ ਕਹਿੰਦਾ ਪ੍ਰਮਾਤਮਾ ਕਰੇ ਹੈਰੀ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਲੰਮੀ ਉਮਰ ਬਖਸ਼ੇ ਇਹਨੂੰ। ਤੇ ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਸਦਾ ਹੈਰੀ ਦੇ ਨਾਲ।
ਇਹ ਸਨ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ ਹਰੀ ਸਲਾਹ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਲਗਾਤਾਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ। ਆਪਾਂ ਗੱਲ ਬਣਾਈ ਛੋਟੀ ਜੀ। ਹਾਂਜੀ ਸਰ, ਕੀ ਕਹਿਣਾ ਹੈ?
ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਮੁੱਢ ਬੰਨ੍ਹਿਆ ਇਸ ਮੇਲੇ ਦਾ, ਅੱਜ ਉਹ ਤਾਂ ਨਹੀਂ ਰਹੇ, ਪਰ ਉਹਨਾਂ ਦੀ ਟੀਮ ਜਿਹੜੀ ਹੈਗੀ ਆ, ਬਾਬਾ ਫਰੀਦ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਦੇ ਜਿਹੜੇ ਕਮੇਟੀ ਮੈਂਬਰ ਹੈਗੇ ਆ, ਉਹ ਵੀ ਉਸੇ ਤਰ੍ਹਾਂ ਹੀ ਉਹਨਾਂ ਦੇ ਲੀਹਾਂ ਤੇ ਚੱਲ ਕੇ ਕੋਸ਼ਿਸ਼ ਕਰ ਰਹੇ ਆ ਵੀ ਇਸ ਮੇਲੇ ਨੂੰ ਹੋਰ ਉੱਚਾ ਬੁਲੰਦੀਆਂ ਤਾਈਂ ਲੈ ਕੇ ਜਾਈਏ। ਸਾਰਿਆਂ ਦਾ, ਮੈਂ ਕੈਮਰਾਮੈਨਾਂ ਦਾ, ਪੱਤਰਕਾਰਾਂ ਦਾ, ਜਿਨ੍ਹਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਮੇਲੇ ਨੂੰ ਬੁਲੰਦੀਆਂ ਤੇ ਲਿਜਾਣ ਵਾਸਤੇ, ਉਹਨਾਂ ਦਾ ਵੀ ਧੰਨਵਾਦ ਕਰਦਾ।
ਸਾਡੇ ਨਾਲ ਹੈਰੀ ਢਿੱਲੋਂ ਜੀ ਮੌਜੂਦ ਨੇ। ਢਿੱਲੋਂ ਸਾਹਿਬ, ਤੁਸੀਂ ਆਪਣੇ ਫਾਦਰ ਸਾਹਿਬ ਦੇ ਨਾਮ ਦੇ ਉੱਪਰ ਜਿਹੜਾ ਬਲੱਡ ਕੈਂਪ ਸੇਵਾ ਸੁਸਾਇਟੀ ਸ਼ੁਰੂ ਕੀਤੀ ਹੋਈ ਹੈ, ਲਗਾਤਾਰ ਉਪਰਾਲਾ ਕਰ ਰਹੇ ਹੋ, ਤੇ ਕਿੰਨਾ ਕੁ ਬਲੱਡ ਜਿਹੜਾ ਹੁਣ ਤੱਕ ਤੁਸੀਂ ਲੋਕਾਂ ਤੱਕ ਜਿਹੜਾ ਸੇਵਾ ਕਰ ਚੁੱਕੇ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਇਹ ਸੁਸਾਇਟੀ ਜਿਹੜੀ ਅਸੀਂ 2019 ਦੇ ਵਿੱਚ ਬਈ ਰੈਗੂਲਰ ਸ਼ੁਰੂ ਕੀਤੀ ਸੀਗੀ, ਰਜਿਸਟਰਡ ਆਪਣੀ ਪੰਜਾਬ ਲੈਵਲ ਤੇ ਹੈਗੀ ਆ। ਇਹਦੇ ਵਿੱਚ ਆਪਾਂ ਸਾਰੇ ਹੀ ਕੰਮ ਕਰਦੇ ਆਂ, ਪਰ ਇਹਦੇ ਵਿੱਚ ਜ਼ਿਆਦਾ ਬਲੱਡ ਤੇ ਵਰਕ ਤਾਂ ਕਰਦੇ ਆਂ ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਵੀ ਕੈਂਸਰ ਸੀਗਾ। ਉਸ ਕਰਕੇ 2 ਸਾਲ ਜਿਵੇਂ ਟ੍ਰੀਟਮੈਂਟ ਚੱਲਿਆ, ਮੈਂ ਬੜੇ ਜਗ੍ਹਾ ਜਗ੍ਹਾ ਜਾ ਕੇ ਦੇਖਿਆ ਵੀ ਯਾਨੀ ਬਲੱਡ ਦੀ ਹੀ ਜ਼ਿਆਦਾ ਦਿੱਕਤ ਹੁੰਦੀ ਆ। ਇਹੀ ਅਸੀਂ ਲੈ ਕੇ ਚੱਲੇ ਆ ਵੀ ਆਪਣੇ ਜਿੰਨੇ ਪੇਸ਼ੈਂਟ ਆ, ਜਿੰਨਾ ਆਪਾਂ ਬਲੱਡ ਪ੍ਰੋਵਾਈਡ ਕਰਵਾ ਕੇ ਅਗਲੇ ਨੂੰ ਬਚਾ ਸਕਦੇ ਆ, ਬਚਾਈਏ। ਤੇ ਆਉਣ ਵਾਲੇ ਸਮੇਂ 'ਚ ਅਸੀਂ ਅਵੇਅਰਨੈਸ ਦੇ ਕੈਂਪ ਸ਼ੁਰੂ ਕਰਨ ਜਾ ਰਹੇ ਹਾਂ ਨਾਲ, ਕਿਉਂਕਿ ਬੜੀਆਂ ਗੱਲਾਂ ਵਿੱਚ ਚੰਗੇ ਦੇ ਨਾਲ ਮਾੜੀਆਂ ਵੀ ਹੁਣ ਸੁਣਨ ਨੂੰ ਮਿਲਦੀਆਂ। ਪਰ ਚਲੋ ਸਾਨੂੰ ਕੋਈ ਪਰਵਾਹ ਨਹੀਂ ਹੁੰਦੀ, ਜਿੰਨੇ ਇੱਥੇ ਸੁਸਾਇਟੀਆਂ ਕਰਦੀਆਂ ਪਈਆਂ, ਕੈਂਪ ਲਾਉਂਦੇ ਆ, ਜਾਂ ਅਸੀਂ ਤਾਂ ਅਪੀਲ ਕਰਦੇ ਹੁੰਦੇ ਆ ਵੀ ਕੈਂਪ 'ਚ ਨਹੀਂ ਕਿਸੇ ਨੇ ਬਲੱਡ ਦੇਣਾ, ਸਿੱਧਾ ਜਾ ਕੇ ਦੇ ਆਓ, ਮਰੀਜ਼ ਨੂੰ ਦੇ ਆਓ, ਸਾਡੇ ਥਰੂ ਜਾ ਕੇ ਮਰੀਜ਼ ਨੂੰ ਦੇ ਦਿਓ, ਪਰ ਡੋਨੇਟ ਜ਼ਰੂਰ ਕਰੋ ਜੀ। ਕਿਉਂਕਿ ਇੱਕ ਵੱਡੀ ਗੱਲ ਹੈ ਵੀ ਇੱਕ ਆਪਣਾ ਇੱਕ ਥੈਲੀ ਬਲੱਡ ਦੀ ਦਿੱਤੀ ਨਾਲ ਆਪਾਂ ਚਾਰ ਜਣਿਆਂ ਨੂੰ ਬਚਾ ਸਕਦੇ ਹਾਂ। ਇੱਕ ਤਾਂ ਬਲੱਡ ਦੇ ਨਾਲ ਇੱਕ FFPC ਜਿਹੜੇ ਸੈੱਲ ਬਣਦੇ ਆ, ਉਹ ਲਾ ਕੇ ਉਹ ਅਲੱਗ-ਅਲੱਗ ਪੇਸ਼ੈਂਟ ਨੂੰ ਲੱਗਦੇ ਆ ਤੇ ਉਹਨਾਂ ਦੀ ਜਾਨ ਬਚਦੀ ਆ। ਆਪਣੀ ਇਹ 300-350 ml ਦੀ ਉਹ ਜਿਹੜਾ ਇੱਕ ਬੈਗ ਹੁੰਦਾ, ਉਹ 24 ਘੰਟਿਆਂ ਦੇ ਵਿੱਚ ਨਵਾਂ ਬਲੱਡ ਆਪਣਾ ਬਣ ਜਾਂਦਾ। ਹਾਂਜੀ।
ਤੇ ਕਿੰਨਾ ਕੁ ਰਿਸਪੌਂਸ ਨੌਜਵਾਨਾਂ ਦਾ ਮਿਲ ਰਿਹਾ, ਕਿਉਂਕਿ 3 ਦਿਨ ਤੁਸੀਂ ਲਗਾ ਰਹੇ ਹੋ?
ਰਿਸਪੌਂਸ ਬਹੁਤ ਵਧੀਆ ਜੀ। ਇੱਕ ਤਾਂ ਸਭ ਤੋਂ ਵਧੀਆ ਗੱਲ ਇਸ ਵਾਰ ਇਹ ਆ ਵੀ ਜਿਹੜੀਆਂ ਇੱਥੇ ਐਕਟਿਵ ਸੁਸਾਇਟੀਆਂ ਬੜੀਆਂ ਵਧੀਆ ਕੰਮ ਕਰ ਰਹੀਆਂ, ਉਹ ਸਾਰੀਆਂ ਮਿਲ ਕੇ ਅਸੀਂ ਸਭ ਰਲ ਮਿਲ ਕੇ ਚੱਲਦੇ ਪਏ ਆ ਵੀ ਜਿਵੇਂ ਇੱਥੇ ਕੈਂਪ ਲੱਗਿਆ, ਚਾਰ ਪੰਜ ਲੋਕੇਸ਼ਨਾਂ ਹੋਰ ਆ, ਉਹ ਵਧੀਆ ਕੰਮ ਰੈਗੂਲਰ ਕਰਦੇ ਆ। ਅਸੀਂ ਰਲ ਕੇ ਕਰਦੇ ਆ, ਸਾਨੂੰ ਸਹਿਯੋਗ ਸੁਸਾਇਟੀਆਂ ਦਾ, ਆਪਣੇ ਸਮਾਜਿਕ ਜਿੰਨੇ ਵੀ ਭਰਪੇ ਤੌਰ ਤੇ ਕਹਿ ਲਓ ਸਾਰੇ ਆ, ਯੂਥ ਦਾ ਸਾਨੂੰ ਬਹੁਤ ਸਾਥ ਮਿਲਦਾ ਪਿਆ, ਬੜਾ ਸਹਿਯੋਗ ਆ ਜੀ ਸਾਨੂੰ।
ਕਿਉਂਕਿ ਹੁਣ 2 ਦਿਨ ਹਜੇ ਹੋਰ ਚੱਲਣਾ, ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ 23 ਤੱਕ ਤਾਂ ਪੂਰਾ ਰਸ਼ ਇੱਥੇ ਰਹਿ ਜਾਣਾ?
ਹਾਂਜੀ, ਲੋਕਾਂ ਨੂੰ ਬਸ ਇਹੀ ਅਪੀਲ ਹੈ ਜੀ, ਜਿੱਥੇ ਤੁਹਾਨੂੰ ਲੱਗਦਾ ਹੈ, ਜੇ ਤੁਹਾਡਾ ਨਵੇਂ ਡੋਨਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਬੱਚਾ ਜਦੋਂ 18 ਸਾਲ ਦਾ ਹੋ ਜਾਂਦਾ ਨਾ ਜੀ, ਉਸ ਤੋਂ ਬਾਅਦ ਉਹ ਇੱਕ ਵਾਰੀ ਬਲੱਡ ਦੇ ਕੇ ਦੂਜੀ ਵਾਰੀ ਆਪ ਹੀ ਆਉਂਦਾ। ਇਸ ਲਈ ਸਾਡਾ ਮੋਟਿਵ ਇਹ ਹੁੰਦਾ ਵੀ ਨਵੇਂ ਡੋਨਰ ਬਾਹਲੇ ਜੋੜ ਕੇ ਉਹਨਾਂ ਨੂੰ ਨਾ ਤਾਂ ਕੋਈ ਪ੍ਰੋਬਲਮ ਹੁੰਦੀ ਹੈ, ਨਾ ਕੋਈ ਉਹਨਾਂ ਦੀਆਂ ਮੈਡੀਸਨ ਚੱਲਦੀਆਂ ਹੁੰਦੀਆਂ, ਯਾਨੀ ਉਹ ਬਲੱਡ ਬੜਾ ਵਧੀਆ, ਜਿਵੇਂ ਥੈਲੀਸੀਮੀਆ ਦੇ ਬੱਚੇ ਆ, ਉਹਨਾਂ ਨੂੰ ਲੱਗਦਾ ਬਲੱਡ ਲੱਗਦਾ, ਉਹਨਾਂ ਨੂੰ ਵਧੀਆ ਫਰੈਸ਼ ਬਲੱਡ ਦੀ ਰਿਕੁਆਇਰਮੈਂਟ ਹੁੰਦੀ ਆ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਬਿਮਾਰੀਆਂ ਵੀ ਬਹੁਤ ਹੈ। ਹੁਣ ਕਈ ਵਾਰੀ ਕੀ ਹੁੰਦਾ ਹੈ ਵੀ ਕੈਂਪ ਲੱਗੇ ਆ, ਕੈਂਪਾਂ 'ਚ ਬਲੱਡ ਯਾਨੀ ਕਿ ਕੋਈ ਪ੍ਰੋਬਲਮ ਹੈ, ਉਹ ਖਰਾਬ ਵੀ ਹੁੰਦਾ ਹੈ। ਤੇ ਇਸ ਲਈ ਆ ਵੀ ਨਵੇਂ ਡੋਨਰਾਂ ਤੇ ਸਾਨੂੰ ਹੁੰਦਾ ਵੀ ਆਪਾਂ ਉਹਨਾਂ ਨੂੰ ਅਵੇਅਰ ਕਰਕੇ ਜੋੜ ਗਏ।
ਧੰਨਵਾਦ ਢਿੱਲੋਂ ਸਾਹਿਬ ਗੱਲਬਾਤ।
ਸ਼ੁਕਰੀਆ ਜੀ।
ਸੋ ਇਹ ਸਨ ਹੈਰੀ ਢਿੱਲੋਂ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤਾਂ ਬੇਸ਼ੱਕ ਤੁਸੀਂ ਵੀ ਖੂਨਦਾਨ ਕਰਨਾ ਚਾਹੁੰਦੇ ਆ, ਇੱਥੇ ਵੀ ਕੈਂਪ ਲੱਗਾ ਹੋਇਆ। ਟਿੱਲਾ ਬਾਬਾ ਫਰੀਦ ਦੇ ਨਜ਼ਦੀਕ ਵੀ ਜਿਹੜਾ ਕੈਂਪ 23 ਤੱਕ ਚੱਲੇਗਾ, ਇੱਥੇ ਵੀ ਜਿਹੜਾ ਹੈਗਾ 23 ਤਰੀਕ ਤੱਕ ਜਿਹੜਾ ਕੈਂਪ ਚੱਲੇਗਾ। ਤੁਸੀਂ ਪਹੁੰਚੋ, ਆਪਣਾ ਖੂਨਦਾਨ ਕਰੋ, ਕਿਉਂਕਿ ਤੁਹਾਡਾ ਖੂਨਦਾਨ ਕੀਤਾ ਹੋਇਆ ਬਹੁਤ ਕੰਮ ਆਵੇਗਾ, ਬਹੁਤ ਕੀਮਤੀ ਜਾਨਾਂ ਜਿਹੜਾ ਬਚਾਵੇਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ ਤੇ ਉਸ ਦੇ ਕਾਰਨ ਕਈ ਬਿਮਾਰੀਆਂ ਪੈਦਾ ਹੋ ਸਕਦੀਆਂ, ਤੇ ਉਸ ਸਮੇਂ ਜਿਹੜਾ ਕਈ ਖੂਨ ਦੀ ਵੀ ਕਾਫੀ ਲੋੜ ਪੈ ਸਕਦੀ ਹੈ, ਤਾਂ ਜੋ ਆਪਾਂ ਇੱਕ ਆਪਣੇ ਪੰਜਾਬੀ ਹੋ ਕੇ ਪੰਜਾਬੀਆਂ ਦੇ ਨਾਲ ਖੜੀਏ। ਕੈਮਰਾਮੈਨ ਧਰਮਿੰਦਰ ਨਾਲ khabarnama ਲਈ ਜਗਤਾਰ ਸਿੰਘ।